ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਸਰਪੰਚ ਬਣਨ ਦਾ ਜਨੂਨ ਇਸ ਕਦਰ ਪਿਓ ਦੇ ਸਿਰ ਚੜ੍ਹ ਕੇ ਬੋਲਿਆ ਕਿ ਉਸਨੇ ਆਪਣੀ ਮਾਸੂਮ ਧੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ, ਕਿਉਂਕਿ ਪੰਚਾਇਤ ਦੇ ਕਾਨੂੰਨ ਦੇ ਅਨੁਸਾਰ ਜਿਸ ਦੇ ਦੋ ਤੋਂ ਵੱਧ ਬੱਚੇ ਹੋਣ, ਉਹ ਸਰਪੰਚੀ ਦੀਆਂ ਚੋਣਾਂ ਨਹੀਂ ਲੜ ਸਕਦਾ। ਤਾਂ ਪਿਓ ਨੇ ਸੋਚਿਆ ਸੀ ਕਿ ਐਤਕੀ ਤਾਂ ਸਰਪੰਚੀ ਪਿੰਡ ਦੀ ਮੈਂ ਲੈ ਕੇ ਹੀ ਹਟਣੀ ਹੈ, ਉਸ ਦੇ ਲਈ ਭਾਵੇਂ ਮੈਨੂੰ ਕੁਝ ਵੀ ਕਰਨਾ ਪਵੇ, ਤੇ ਉਸਨੇ ਆਪਣੀ ਮਾਸੂਮ ਧੀ ਨੂੰ ਹੀ ਮੌਤ ਦੇ ਘਾਟ ਬੇਰਹਿਮੀ ਦੇ ਨਾਲ ਉਤਾਰ ਦਿੱਤਾ। ਤਾਂ ਉੱਥੇ ਮੌਜੂਦਾ ਸਰਪੰਚ ਜੋ ਪਿੰਡ ਦਾ ਸੀਗਾ, ਉਸਨੇ ਵੀ ਇਸ ਸਾਜ਼ਿਸ਼ ਦੇ ਵਿੱਚ ਇਸ ਦਾ ਸਾਥ ਦਿੱਤਾ ਹੈ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸ ਦਿੰਦੇ ਆ। ਮਹਾਰਾਸ਼ਟਰ ਦੇ ਨਾਂਦੇੜ ਜ਼ਿਲ੍ਹੇ ਤੋਂ ਇਹ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਇੱਕ ਵਿਅਕਤੀ ਨੇ ਆਪਣੀ ਛੇ ਸਾਲ ਦੀ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਪੁਲਿਸ ਦੇ ਅਨੁਸਾਰ ਆਰੋਪੀ ਪਾਂਡੂ ਰੰਗ ਕੌਂਡ ਮੰਗਲੇ, ਜੋ ਕਿ ਕਰੇਰੂ ਪਿੰਡ ਦਾ ਰਹਿਣ ਵਾਲਾ ਸੀ ਤੇ ਉਸ ਦੀ ਉਮਰ ਅਠਾਈ ਸਾਲ ਦੱਸੀ ਜਾ ਰਹੀ ਹੈ। ਤਿੰਨ ਬੱਚੇ ਇਸ ਦੇ ਸੀਗੇ, ਇੱਕ ਤਿੰਨ ਸਾਲ ਦਾ ਪੁੱਤਰ ਤੇ ਛੇ ਸਾਲ ਦੀਆਂ ਜੁੜਵਾ ਧੀਆਂ ਸੀ। ਪਾਂਡੂ ਰੰਗ ਪਿੰਡ ਵਿੱਚ ਵਿਰਾਟ ਸੈਲੂਨ ਨਾਮ ਦੀ ਇੱਕ ਦੁਕਾਨ ਚਲਾਉਂਦਾ ਸੀ ਅਤੇ ਆਉਣ ਵਾਲੀਆਂ ਪੰਚਾਇਤ ਚੋਣਾਂ ਦੇ ਵਿੱਚ ਸਰਪੰਚ ਬਣਨਾ ਚਾਹੁੰਦਾ ਸੀ, ਪਰ ਮੁਸੀਬਤ ਇਸ ਦੇ ਵਿੱਚ ਇਹ ਸੀ ਕਿ ਮਹਾਰਾਸ਼ਟਰ ਦੇ ਪੰਚਾਇਤ ਕਾਨੂੰਨ ਅਨੁਸਾਰ ਜਿਹੜੇ ਵਿਅਕਤੀ ਦੇ ਦੋ ਤੋਂ ਵੱਧ ਬੱਚੇ ਹੁੰਦੇ ਹਨ, ਉਹ ਚੋਣ ਨਹੀਂ ਲੜ ਸਕਦਾ। ਤਾਂ ਇਸੇ ਕਾਰਨ ਉਸ ਨੂੰ ਡਰ ਸੀ ਕਿ ਉਹ ਸਰਪੰਚ ਕਿਵੇਂ ਬਣੇਗਾ। ਤਾਂ ਇਸ ਡਰ ਨੇ ਉਸ ਨੂੰ ਇਸ ਕਦਰ ਅੰਨ੍ਹਾ ਕਰਕੇ ਰੱਖ ਦਿੱਤਾ ਕਿ ਪੁਲਿਸ ਜਾਂਚ ਦੇ ਵਿੱਚ ਖੁਲਾਸਾ ਹੋਇਆ ਕਿ ਉਸਨੇ ਆਪਣੀ ਇੱਕ ਧੀ ਦੀ ਹੱਤਿਆ ਸਿਰਫ ਇਸ ਲਈ ਕਰ ਦਿੱਤੀ ਤਾਂ ਜੋ ਦੋ ਬੱਚਿਆਂ ਦੇ ਨਿਯਮ ਅਨੁਸਾਰ ਚੋਣ ਉਹ ਸਰਪੰਚੀ ਦੀ ਲੜ ਸਕੇ। ਉਸਨੇ ਪਹਿਲਾਂ ਧੀ ਨੂੰ ਮੋਟਰਸਾਈਕਲ ਤੇ ਬਿਠਾ ਕੇ ਤੇਲੰਗਾਨਾ ਦੇ ਨਿਜ਼ਾਮਾਬਾਦ ਜ਼ਿਲ੍ਹੇ ਵਿੱਚ ਸਥਿਤ ਨਿਜ਼ਾਮ ਸਾਗਰ ਨਹਿਰ ਤੱਕ ਲੈ ਗਿਆ ਤੇ ਉੱਥੇ ਉਸਨੇ ਬੇਰਹਿਮੀ ਦੇ ਨਾਲ ਬੱਚੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਨਿਜ਼ਾਮ ਸਾਗਰ ਦੇ ਨੇੜੇ ਖੇਤਾਂ ਵਿੱਚ ਕੰਮ ਕਰ ਰਹੇ ਲੋਕਾਂ ਨੇ ਜਿਹੜਾ ਕੁਝ ਡਿੱਗਣ ਦੀ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਜਦੋਂ ਪਈ, ਤਾਂ ਜਦ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਇਸ ਬੱਚੀ ਦੇ ਜੋ ਮ੍ਰਿਤਕ ਦੇਹ ਉਹਨਾਂ ਨੂੰ ਨਜ਼ਰ ਆਈ। ਤਾਂ ਤੁਰੰਤ ਪੁਲਿਸ ਨੂੰ ਸੂਚਨਾ ਇਹਨਾਂ ਦੇ ਵੱਲੋਂ ਦਿੱਤੀ ਗਈ। ਤਾਂ ਪੁਲਿਸ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਮੌਜੂਦਾ ਸਰਪੰਚ ਗਣੇਸ਼ ਸ਼ਿੰਦੇ ਵੀ ਇਸ ਸਾਜ਼ਿਸ਼ ਦੇ ਵਿੱਚ ਉਸ ਦੇ ਨਾਲ ਸ਼ਾਮਿਲ ਸੀ। ਦੋਵਾਂ ਨੇ ਪਹਿਲਾਂ ਤਾਂ ਬੱਚੀ ਨੂੰ ਕਿਸੇ ਹੋਰ ਨੂੰ ਗੋਦ ਦੇਣ ਜਾਂ ਕਿਤੇ ਛੱਡਣ ਦੀ ਯੋਜਨਾ ਬਣਾਈ ਸੀ, ਪਰ ਜਨਮ ਪ੍ਰਮਾਣ ਪੱਤਰ 'ਚ ਬੱਚੀ ਦਾ ਨਾਮ ਦਰਜ ਹੋਣ ਕਰਕੇ ਇਹ ਸੰਭਵ ਨਹੀਂ ਸੀ। ਫਿਰ ਦੋਵਾਂ ਨੇ ਇਸ ਹੱਤਿਆ ਨੂੰ ਹਾਦਸਾ ਦਿਖਾਉਣ ਦੀ ਯੋਜਨਾ ਬਣਾਈ। ਇਸੇ ਯੋਜਨਾ ਦੇ ਤਹਿਤ ਬੱਚੀ ਨੂੰ ਘਰੋਂ ਲੈ ਕੇ ਜਾ ਕੇ ਇਹਨਾਂ ਨੇ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਤਾਂ ਜਦ ਬੱਚੀ ਦੀ ਤਸਵੀਰ ਪੁਲਿਸ ਨੇ ਸੋਸ਼ਲ ਮੀਡੀਆ ਤੇ ਅਖਬਾਰਾਂ 'ਚ ਸਾਂਝੀ ਕੀਤੀ ਤਾਂ ਮਹਾਰਾਸ਼ਟਰ ਦੇ ਇੱਕ ਵਿਅਕਤੀ ਨੇ ਪਹਿਚਾਣ ਇਸ ਦੀ ਕੀਤੀ ਤੇ ਫਿਰ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਪੁਲਿਸ ਨੇ ਆਰੋਪੀ ਤੋਂ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਇਸ ਨੂੰ ਥੋੜਾ ਸਖਤੀ ਦੇ ਨਾਲ ਪੁੱਛਿਆ ਕਿ ਇਹ ਜੁਰਮ ਤੇਰੇ ਵੱਲੋਂ ਕੀਤਾ ਗਿਆ, ਤੇ ਉਸ ਤੋਂ ਬਾਅਦ ਇਸ ਨੇ ਆਪਣਾ ਇਹ ਜੁਰਮ ਕਬੂਲਿਆ। ਤਾਂ ਹੁਣ ਪੁਲਿਸ ਨੇ ਉਸ ਦੇ ਖਿਲਾਫ ਕਤਲ ਅਤੇ ਸਾਜ਼ਿਸ਼ ਦੀਆਂ ਧਾਰਾਵਾਂ ਹੇਠ ਮਾਮਲਾ ਦਰਜ ਕਰ ਲਿਆ। ਮੌਜੂਦਾ ਸਰਪੰਚ ਗਣੇਸ਼ ਸ਼ਿੰਦੇ ਨੂੰ ਵੀ ਸਹਿ ਆਰੋਪੀ ਬਣਾਇਆ ਗਿਆ ਤੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਜਾਰੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਪਿੰਡ ਦੀ ਸਰਪੰਚੀ ਲੈਣ ਦੇ ਲਈ ਇਸ ਪਿਤਾ ਨੇ ਆਪਣੀ ਮਾਸੂਮ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੂਰਾ ਤਰਸ ਇਸ ਪਿਓ ਨੇ ਆਪਣੀ ਧੀ ਤੇ ਨਹੀਂ ਕੀਤਾ ਤੇ ਜਿਸ ਤਰੀਕੇ ਦੇ ਨਾਲ ਜੋ ਹੈ ਇਸਨੇ ਪਹਿਲਾਂ ਤਾਂ ਬਾਈਕ ਤੇ ਬਿਠਾ ਕੇ ਧੀ ਨੂੰ ਲੈ ਗਿਆ ਤੇ ਉਸ ਤੋਂ ਬਾਅਦ ਨਹਿਰ ਦੇ ਵਿੱਚ ਧੱਕਾ ਇਸ ਦੇ ਵੱਲੋਂ ਦੇ ਦਿੱਤਾ ਗਿਆ। ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਸਰਪੰਚ ਬਣਨ ਦਾ ਜਨੂਨ ਇਸ ਕਦਰ ਪਿਓ ਦੇ ਸਿਰ ਚੜ੍ਹ ਕੇ ਬੋਲਿਆ ਕਿ ਉਸਨੇ ਆਪਣੀ ਮਾਸੂਮ ਧੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ, ਕਿਉਂਕਿ ਪੰਚਾਇਤ ਦੇ ਕਾਨੂੰਨ ਦੇ ਅਨੁਸਾਰ ਜਿਸ ਦੇ ਦੋ ਤੋਂ ਵੱਧ ਬੱਚੇ ਹੋਣ ਉਹ ਸਰਪੰਚੀ ਦੀਆਂ ਚੋਣਾਂ ਨਹੀਂ ਲੜ ਸਕਦਾ। ਤਾਂ ਪਿਓ ਨੇ ਸੋਚਿਆ ਸੀ ਕਿ ਐਤਕੀ ਤਾਂ ਸਰਪੰਚੀ ਪਿੰਡ ਦੀ ਮੈਂ ਲੈ ਕੇ ਹੀ ਹਟਣੀ ਆ, ਉਸ ਦੇ ਲਈ ਭਾਵੇਂ ਮੈਨੂੰ ਕੁਝ ਵੀ ਕਰਨਾ ਪਵੇ, ਤੇ ਉਸਨੇ ਆਪਣੀ ਮਾਸੂਮ ਧੀ ਨੂੰ ਹੀ ਮੌਤ ਦੇ ਘਾਟ ਬੇਰਹਿਮੀ ਦੇ ਨਾਲ ਉਤਾਰ ਦਿੱਤਾ। ਤਾਂ ਉੱਥੇ ਮੌਜੂਦਾ ਸਰਪੰਚ ਜੋ ਪਿੰਡ ਦਾ ਸੀਗਾ, ਉਸਨੇ ਵੀ ਇਸ ਸਾਜ਼ਿਸ਼ ਦੇ ਵਿੱਚ ਇਸ ਦਾ ਸਾਥ ਦਿੱਤਾ ਹੈ। ਤਾਂ ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸ ਦਿੰਦੇ ਆ। ਮਹਾਰਾਸ਼ਟਰ ਦੇ ਨਾਂਦੇੜ ਜ਼ਿਲ੍ਹੇ ਤੋਂ ਇਹ ਇੱਕ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਇੱਥੇ ਇੱਕ ਵਿਅਕਤੀ ਨੇ ਆਪਣੀ ਛੇ ਸਾਲ ਦੀ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਦੇ ਅਨੁਸਾਰ ਆਰੋਪੀ ਪਾਂਡੂ ਰੰਗ ਕੌਂਡ ਮੰਗਲੇ, ਜੋ ਕਿ ਕਰੇਰੂ ਪਿੰਡ ਦਾ ਰਹਿਣ ਵਾਲਾ ਸੀ ਤੇ ਉਸ ਦੀ ਉਮਰ ਅਠਾਈ ਸਾਲ ਦੱਸੀ ਜਾ ਰਹੀ ਹੈ। ਤਿੰਨ ਬੱਚੇ ਇਸ ਦੇ ਸੀਗੇ, ਇੱਕ ਤਿੰਨ ਸਾਲ ਦਾ ਪੁੱਤਰ ਤੇ ਛੇ ਸਾਲ ਦੀਆਂ ਜੁੜਵਾ ਧੀਆਂ ਸੀ। ਪਾਂਡੂਰੰਗ ਪਿੰਡ ਵਿੱਚ ਵਿ- ਵਿਰਾਟ ਸੈਲੂਨ ਨਾਮ ਦੀ ਇੱਕ ਦੁਕਾਨ ਚਲਾਉਂਦਾ ਸੀ ਅਤੇ ਆਉਣ ਵਾਲੀਆਂ ਪੰਚਾਇਤ ਚੋਣਾਂ ਦੇ ਵਿੱਚ ਸਰਪੰਚ ਬਣਨਾ ਚਾਹੁੰਦਾ ਸੀ, ਪਰ ਮਸ- ਮੁਸੀਬਤ ਇਸ ਦੇ ਵਿੱਚ ਇਹ ਸੀ ਕਿ ਮਹਾਰਾਸ਼ਟਰ ਦੀ ਪੰਚਾਇਤ ਕਾਨੂੰਨ ਅਨੁਸਾਰ ਜਿਹੜੇ ਵਿਅਕਤੀ ਦੇ ਦੋ ਤੋਂ ਵੱਧ ਬੱਚੇ ਹੁੰਦੇ ਹਨ, ਉਹ ਚੋਣ ਨਹੀਂ ਲੜ ਸਕਦਾ। ਤਾਂ ਇਸੇ ਕਾਰਨ ਉਸ ਨੂੰ ਡਰ ਸੀ ਕਿ ਉਹ ਸਰਪੰਚ ਕਿਵੇਂ ਬਣੇਗਾ। ਤਾਂ ਇਸ ਡਰ ਨੇ ਉਸ ਨੂੰ ਇਸ ਕਦਰ ਅੰਨ੍ਹਾ ਕਰਕੇ ਰੱਖ ਦਿੱਤਾ ਕਿ ਪੁਲਿਸ ਜਾਂਚ ਦੇ ਵਿੱਚ ਖੁਲਾਸਾ ਹੋਇਆ ਕਿ ਉਸਨੇ ਆਪਣੀ ਇੱਕ ਧੀ ਦੀ ਹੱਤਿਆ ਸਿਰਫ ਇਸ ਲਈ ਕਰ ਦਿੱਤੀ ਤਾਂ ਜੋ ਦੋ ਬੱਚਿਆਂ ਦੇ ਨਿਯਮ ਅਨੁਸਾਰ ਚੋਣ ਉਹ ਸਰਪੰਚੀ ਦੀ ਲੜ ਸਕੇ। ਉਸਨੇ ਪਹਿਲਾਂ ਧੀ ਨੂੰ ਮੋਟਰਸਾਈਕਲ ਤੇ ਬਿਠਾ ਕੇ ਤੇਲੰਗਾਨਾ ਦੇ ਨਿਜ਼ਾਮਾਬਾਦ ਜ਼ਿਲ੍ਹੇ ਵਿੱਚ ਸਥਿਤ ਨਿਜ਼ਾਮ ਸਾਗਰ ਨਹਿਰ ਤੱਕ ਲੈ ਗਿਆ ਤੇ ਉੱਥੇ ਉਸਨੇ ਬੇਰਹਿਮੀ ਦੇ ਨਾਲ ਬੱਚੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਨਿਜ਼ਾਮ ਸਾਗਰ ਦੇ ਨੇੜੇ ਖੇਤਾਂ ਵਿੱਚ ਕੰਮ ਕਰ ਰਹੇ ਲੋਕਾਂ ਨੇ ਜਿਹੜਾ ਕੁਝ ਡ- ਅਹ ਡਿੱਗਣ ਦੀ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਜਦੋਂ ਪਈ, ਤਾਂ ਜਦ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਇਸ ਬੱਚੀ ਦੇ ਜੋ ਮ੍ਰਿਤਕ ਦੇਹ ਉਹਨਾਂ ਨੂੰ ਨਜ਼ਰ ਆਈ, ਤਾਂ ਤੁਰੰਤ ਪੁਲਿਸ ਨੂੰ ਸੂਚਨਾ ਇਹਨਾਂ ਦੇ ਵੱਲੋਂ ਦਿੱਤੀ ਗਈ। ਤਾਂ ਪੁਲਿਸ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਮੌਜੂਦਾ ਸਰਪੰਚ ਗਣੇਸ਼ ਸ਼ਿੰਦੇ ਵੀ ਇਸ ਸਾਜ਼ਿਸ਼ ਦੇ ਵਿੱਚ ਉਸ ਦੇ ਨਾਲ ਸ਼ਾਮਿਲ ਸੀ। ਦੋਵਾਂ ਨੇ ਪਹਿਲਾਂ ਤਾਂ ਬੱਚੀ ਨੂੰ ਕਿਸੇ ਹੋਰ ਨੂੰ ਗੋਦ ਦੇਣ ਜਾਂ ਕਿਤੇ ਛੱਡਣ ਦੀ ਯੋਜਨਾ ਬਣਾਈ ਸੀ, ਪਰ ਜਨਮ ਪ੍ਰਮਾਣ ਪੱਤਰ 'ਚ ਬੱਚੀ ਦਾ ਨਾਮ ਦਰਜ ਹੋਣ ਕਰਕੇ ਇਹ ਸੰਭਵ ਨਹੀਂ ਸੀ। ਫਿਰ ਦੋਵਾਂ ਨੇ ਇਸ ਹ- ਹੱਤਿਆ ਨੂੰ ਹਾਦਸਾ ਦਿਖਾਉਣ ਦੀ ਯੋਜਨਾ ਬਣਾਈ। ਇਸੇ ਯੋਜਨਾ ਦੇ ਤਹਿਤ ਬੱਚੀ ਨੂੰ ਘਰੋਂ ਲੈ ਕੇ ਜਾ ਕੇ ਇਹਨਾਂ ਨੇ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ। ਤਾਂ ਜਦ ਬੱਚੀ ਦੀ ਤਸਵੀਰ ਪੁਲਿਸ ਨੇ ਸੋਸ਼ਲ ਮੀਡੀਆ ਤੇ ਅਖਬਾਰਾਂ 'ਚ ਸਾਂਝੀ ਕੀਤੀ, ਤਾਂ ਮਹਾਰਾਸ਼ਟਰ ਦੇ ਇੱਕ ਵਿਅਕਤੀ ਨੇ ਪਹਿਚਾਣ ਇਸ ਦੀ ਕੀਤੀ ਤੇ ਫਿਰ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਪੁਲਿਸ ਨੇ ਆਰੋਪੀ ਤੋਂ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਇਸ ਨੂੰ ਥੋੜਾ ਸਖਤੀ ਦੇ ਨਾਲ ਪੁੱਛਿਆ ਕਿ ਇਹ ਜੁਰਮ ਤੇਰੇ ਵੱਲੋਂ ਕੀਤਾ ਗਿਆ ਹੈ, ਤੇ ਉਸ ਤੋਂ ਬਾਅਦ ਇਸ ਨੇ ਆਪਣਾ ਇਹ ਜੁਰਮ ਕਬੂਲਿਆ। ਤਾਂ ਹੁਣ ਪੁਲਿਸ ਨੇ ਉਸ ਦੇ ਖਿਲਾਫ ਕਤਲ ਅਤੇ ਸਾਜ਼ਿਸ਼ ਦੀਆਂ ਧਾਰਾਵਾਂ ਹੇਠ ਮਾਮਲਾ ਦਰਜ ਕਰ ਲਿਆ। ਮੌਜੂਦਾ ਸਰਪੰਚ ਗਣੇਸ਼ ਸ਼ਿੰਦੇ ਨੂੰ ਵੀ ਸਹਿ ਆਰੋਪੀ ਬਣਾਇਆ ਗਿਆ ਹੈ ਤੇ ਮਾਮਲੇ ਦੀ ਜਾਂਚ ਪੁਲਿਸ ਦੇ ਵੱਲੋਂ ਜਾਰੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਪਿੰਡ ਦੀ ਸਰਪੰਚੀ ਲੈਣ ਦੇ ਲਈ ਇਸ ਪਿਤਾ ਨੇ ਆਪਣੀ ਮਾਸੂਮ ਧੀ ਨੂੰ ਮੌਤ ਦੇ ਘਾਟ ਉਦਾ- ਉਤਾਰ ਦਿੱਤਾ। ਪੂਰਾ ਤਰਸ ਇਸ ਪਿਓ ਨੇ ਆਪਣੀ ਧੀ ਤੇ ਨਹੀਂ ਕੀਤਾ ਤੇ ਜਿਸ ਅ, ਤਰੀਕੇ ਦੇ ਨਾਲ ਜੋ ਹੈ ਇਸਨੇ ਪਹਿਲਾਂ ਤਾਂ ਬਾਈਕ ਤੇ ਬਿਠਾ ਕੇ ਧੀ ਨੂੰ ਲੈ ਗਿਆ ਤੇ ਉਸ ਤੋਂ ਬਾਅਦ ਨਹਿਰ ਦੇ ਵਿੱਚ ਧੱਕਾ ਇਸ ਦੇ ਵੱਲੋਂ ਦੇ ਦਿੱਤਾ ਗਿਆ।